ਫਰੀਦਕੋਟ ਦੇ ਵਿੱਚ ਦੋ ਮੁੰਡਿਆਂ ਨੇ ਸਵਾਲ ਕਰਿਆ ਅਨਮੋਲ ਨੂੰ, ਉਹਨੂੰ ਚੱਕ ਕੇ ਜੇਲ੍ਹ 'ਚ ਮਾਰਿਆ, ਕੇਸ ਪਾਉਣ ਲੱਗੇ ਸੀਗੇ। ਉਹ ਰਾਜਨੀਤੀ ਨਾਲ ਦੁਬਾਰੇ ਹੋਈ
ਸਵਾਲ ਤਾਂ ਛੱਡ, ਸਵਾਲ ਤਾਂ ਮੇਰੇ ਭਾਈ ਤੂੰ ਤਾਂ ਛੋਟੀ ਗੱਲ ਹੈ। ਜੇਲ੍ਹ ਤਾਂ ਸਾਡੇ ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣ ਤੇ ਹੋ ਗਈਆਂ। ਡਿਬਰੂਗੜ੍ਹ ਐਨਐਸਏ ਲੱਗ ਗਈ, ਸਵਾਲ ਤਾਂ ਚੱਲ ਗੱਲ ਹੀ ਮੁੱਕ ਗਈ।
ਹਾਂਜੀ।
ਜੇਲ੍ਹ ਤਾਂ ਉਹਨੂੰ ਨਸ਼ਾ ਛਡਾਉਂਦੇ ਸੀ, ਚਾਹੀਦਾ ਤਾਂ ਅਸੀਂ ਫੁੱਲਾਂ ਦੀ ਵਰਖਾ ਕਰੋ ਉਹਨਾਂ ਤੇ। ਉਹ ਅੰਮ੍ਰਿਤ ਛਕਾ ਰਹੇ, ਅਨੰਦਪੁਰ ਸਾਹਿਬ ਦਾ ਰਾਹ ਦਿਖਾ ਰਹੇ। ਕਿਉਂ ਹੋਇਆ, ਕਿਉਂ ਹੋਇਆ? ਸਾਡਾ ਰਾਜ ਭਾਗ ਨਹੀਂ ਸੱਜਣੋ। ਸਾਡੀ ਧਰਤੀ ਜਿੱਥੇ ਖਾਲਸੇ ਦਾ ਜਨਮ ਹੋਇਆ, ਜਿੱਥੇ ਕਿਹਾ ਪਾਤਸ਼ਾਹ ਨੇ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਜਿੱਥੇ ਖਾਲਸਾ ਪ੍ਰਗਟ ਹੋਇਆ, ਸਾਡੇ ਬਾਬਿਆਂ ਦੀ ਬਣਾਈ ਹੋਈ ਜਿੱਤੀ ਹੋਈ ਧਰਤੀ ਆ। ਮੁਲਕ ਸਾਡਾ ਜਿੱਤਿਆ ਸਰਦਾਰਾਂ ਦਾ, ਤੇ ਸਾਡੀਆਂ ਸਰਦਾਰੀਆਂ ਤੇ ਹਮਲਾ, ਅੰਮ੍ਰਿਤ ਦੀ ਦਾਤ ਤੇ ਹਮਲਾ, ਚਿੱਠੀਆਂ ਲਿਖਤੀਆਂ ਗੁਰੂ ਉਹਨਾਂ ਦੇ ਖਿਲਾਫ ਵੀ ਅੰਮ੍ਰਿਤ ਛਕਾ ਰਿਹਾ, ਫੜ ਲਓ। ਤੁਸੀਂ ਤਾਂ ਇਕੱਲੀ ਗੱਲ ਸਵਾਲ ਦੀ ਕਰਦੇ ਹੋ, ਐਡੀ ਵੱਡੀ ਗੱਲ ਜਿਹਦੇ ਤੇ ਕਿੰਤੂ ਪਰੰਤੂ ਕਰੇ ਨਹੀਂ ਜਾਂਦਾ, ਐਡੀ ਦਾਤ ਗੁਰੂ ਦੀ। ਜਦੋਂ ਤੁਹਾਡਾ ਆਪਦਾ ਕੋਈ ਬੈਠਾ ਹੋ ਨਾ ਉੱਥੇ, ਫੇਰ ਫਿਕਰ ਮੁੱਕਣਾ ਤੁਹਾਡਾ ਇਹ।
ਉਸ ਚੀਜ਼ ਦਾ ਵੀ
ਜ਼ਮੀਰ ਦੀ ਸੁਣੋ, Kamaljit Singh Brar ਚੁਣੋ।